ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰੋ, ਕੁਦਰਤੀ ਖੇਤੀ ਵਿੱਚ ਆਪਾਂ ਉਸ ਤਰ੍ਹਾਂ ਦੀ ਖੇਤੀ ਕਰ ਸਕਦੇ ਹਾਂ ਜਿਹਦੇ ਵਿੱਚ ਤੁਹਾਡੀ ਫਸਲ ਠੰਡ ਕੋਰੇ ਨਾਲ ਝੱਲਣ ਦੀ ਤਾਕਤ ਵਧਾ ਸਕੇ, ਸੋਕਾ ਝੱਲਣ ਦੀ ਤਾਕਤ ਵਧੇ ਤੇ ਉਹਦੀਆਂ ਬਿਮਾਰੀਆਂ ਵੀ ਨਾ ਲੱਗਣ ਤੇ ਖਰਚੇ ਵੀ ਘੱਟ ਜਾਣ ਤੇ ਫਸਲ ਦਾ ਝਾੜ ਵੀ ਵਧੀਆ ਹੋ ਜਾਵੇ। ਸੋ ਉਸ ਤਰ੍ਹਾਂ ਆਪਾਂ ਕਿਵੇਂ ਕੋਸ਼ਿਸ਼ ਕਰਦੇ ਹਾਂ, ਸੋ ਉਸ ਤਰ੍ਹਾਂ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਸਿੱਖਦੇ ਰਹਿੰਦੇ ਹਾਂ। ਇੱਕ ਇੱਕ ਬੂਟਾ ਲਾ ਕੇ ਇੱਕ ਇੱਕ ਪੌਦੇ ਤੋਂ ਸਿੱਖ ਸਕਦੇ ਹਾਂ, ਕਿਉਂਕਿ ਹਰੇਕ ਦਾ ਰਿਜ਼ਲਟ ਵੱਖਰਾ ਵੀ ਕਿਹਦਾ ਕਿਵੇਂ ਆ, ਕਿਹਦਾ ਕਿਵੇਂ ਆ। ਸੋ ਆਪਾਂ ਇੱਥੇ ਚਾਰ ਪੰਜ ਫਸਲਾਂ ਇਕੱਠੀਆਂ ਬੀਜੀਆਂ ਸਨ। ਆਲੂਆਂ ਦੇ ਨਾਲ ਮੂਲੀ ਸੀਗੀ, ਉਹਦੇ ਨਾਲ ਮੇਥੇ ਸੀਗੇ। ਮੇਥਿਆਂ ਦਾ ਬੀਜ ਆਪਣਾ ਪੁਰਾਣਾ ਸੀ, ਉਹ ਨਾ ਮਾਤਰ ਉੱਗਿਆ, ਕਿਤੇ ਕੋਈ ਦਾਣਾ ਉੱਗਿਆ, ਕਿਤੇ ਨਹੀਂ ਉੱਗਿਆ, ਪਰ ਤਾਂ ਵੀ ਕੋਈ ਫਰਕ ਨਹੀਂ ਪਿਆ, ਕਿਉਂਕਿ ਆਪਣੇ ਕੋਲ ਦੋ ਫਸਲਾਂ ਮੌਜੂਦ ਨੇ, ਮੂਲੀ ਤੇ ਆਲੂ। ਕਣਕ ਦੇ ਵਿੱਚ ਆਪਾਂ ਨੇ ਬਰਸੀਨ ਬੀਜਿਆ ਸੀ ਤੇ ਬਰਸੀਨ ਉੱਗਿਆ ਆ, ਪਰ ਘੱਟ ਉੱਗਿਆ, ਕਿਉਂਕਿ ਜਿਹੜੇ ਬੀਜ ਪੁਰਾਣੇ ਹੁੰਦੇ ਨੇ, ਉਹਦੀ ਜਰਮੀਨੇਸ਼ਨ ਪਾਵਰ ਤੇ ਅਸਰ ਪੈਂਦਾ। ਸੋ ਉਸ ਤਰ੍ਹਾਂ ਹੁਣ ਆਪਾਂ ਇਹਦੀ ਗੜਾਈ ਕਰ ਰਹੇ ਹਾਂ ਤੇ ਆਹ ਗੜਾਈ ਤੁਸੀਂ ਦੇਖੋ ਵੀ ਜੇ ਹੁਣ ਇਹ ਸਮਾਨ ਜਿਹੜਾ ਵੀ ਆਪਾਂ ਨੇ ਬੀਜਿਆ ਵੱਟਾਂ ਤੇ ਹੁੰਦਾ ਤਾਂ ਮੈਨੂੰ ਗੁੱਡਣਾ ਬੜਾ ਔਖਾ ਹੋ ਜਾਣਾ ਸੀ।
ਤੇ ਜਦੋਂ ਇਹਨੇ ਆਲੂ ਨੇ ਮੋਟਾ ਹੋਣਾ ਜਾਂ ਮੂਲੀ ਨੇ ਵੱਡੀ ਹੋਣਾ, ਤਾਂ ਆਪਾਂ ਆਹ ਦੇਖੋ, ਆਹ ਮੇਥੇ ਦਾ ਬੀ ਉੱਗਿਆ, ਮਤਲਬ ਪੁਰਾਣਾ ਬੀ ਸੀਗਾ। ਹੁਣ ਇਹ ਬੀ ਤੋਂ ਗਾਹਾਂ ਬੀ ਬਣਾਵਾਂਗੇ। ਜੇ 3-4 ਸਾਲ ਬੀ ਘਰੇ ਪਿਆ ਰਹੇ ਤਾਂ ਉਹਦੀ ਜਰਮੀਨੇਸ਼ਨ ਵੱਧ ਹੋਊ, ਕਿਉਂਕਿ ਇਹਦੇ ਵਿੱਚ ਉਹ ਬੀ ਜਿਹੜਾ ਇੰਨੇ ਸਾਲ ਘਰੇ ਪਿਆ ਰਿਹਾ ਉੱਗ ਸਕਦਾ। ਤਾਂ ਇਸ ਤਰ੍ਹਾਂ ਦੇ ਬੀ ਲੱਭ ਜਾਂਦੇ ਨੇ। ਸੋ ਹੁਣ ਆਪਾਂ ਇਹਦੀ ਗਡਾਈ ਕਰ ਰਹੇ ਹਾਂ। ਜਿਹੜਾ ਨਦੀਨ ਸੀਗਾ ਉਹ ਗੁੱਡਿਆ ਜਾਣਾ ਤੇ ਜਿਹੜੀ ਆਪਣੀ ਇਹ ਮਤਲਬ ਫਾਸਲਾ ਵੱਧ ਰੱਖਿਆ ਗਿਆ, ਤਾਂ ਉਹਦੇ ਵਿੱਚ ਇਹ ਮਿੱਟੀ ਦੇ ਪੋਲਾਪਨ ਪੈਦਾ ਹੋ ਜਾਣਾ। ਫਿਰ ਜਦੋਂ ਆਲੂ ਬਣੂ ਤਾਂ ਆਪਾਂ ਇਹਦੇ ਵਿੱਚ ਬੈੱਡ ਵੀ ਬਣਾ ਸਕਦੇ ਹਾਂ। ਬੈੱਡ ਦਾ ਮਤਲਬ ਹੈ, ਮਤਲਬ ਇੱਕ ਖਾਲੀ ਛੱਡ ਕੇ ਖਾਲੀ ਬਣਾ ਦਿੱਤੀ ਤਾਂ ਬੈੱਡ ਬਣ ਗਿਆ। ਜੇ ਆਪਾਂ ਹਰੇਕ ਦੇ ਵਿੱਚ ਤਰਫਾਲੀ ਦੇ ਮਗਰੋਂ ਫਾਲਾ ਪਾ ਕੇ ਲਕੀਰ ਜਿਹੀ ਉਹ ਮਾਰਨੀ ਆ, ਬਸ ਇਹ ਵੱਟਾਂ ਬਣ ਜਾਣੀਆਂ। ਤਾਂ ਉਸ ਤਰ੍ਹਾਂ ਆਪਣੀ ਐ ਕੱਲੀ ਕੱਲੀ ਵੱਟ ਬਣ ਜੂ। ਪਰ ਹੁਣ ਇਹਨੂੰ ਆ ਸਾਂਭ ਸੰਭਾਲ ਕਰਨ ਖਾਤਰ ਆਪਾਂ ਨੂੰ ਇਹ ਪੱਧਰ ਗਡਾਈ ਕਰਨੀ ਕਿੰਨੀ ਸੌਖੀ ਆ, ਵੱਟਾਂ ਖਾਲੀਆਂ ਗੁੱਡਣੀਆਂ ਔਖੀਆਂ ਨੇ। ਸੋ ਆਪਾਂ ਹੁਣ ਇਹਨੂੰ ਦੇਖਦੇ ਹਾਂ ਇਹਦੇ ਵਿੱਚ ਕੀ ਰਿਜ਼ਲਟ ਆ, ਕਿਵੇਂ ਆ। ਜਿਵੇਂ ਹੁਣ ਜੇ ਆਪਾਂ ਨੇੜੇ ਤੋਂ ਦੇਖੀਏ ਤਾਂ ਆਹ ਜਿਹੜੇ ਬੂਟੇ ਨੇ, ਆਲੂ ਦਾ ਬੂਟਾ ਛੋਟਾ, ਪਰ ਤੁਸੀਂ ਦੇਖੋ ਵੀ ਬੂਟੇ ਦੇ ਵਿੱਚੋਂ ਵਧੀਆ ਜਰਮੀਨੇਸ਼ਨ ਹੋਈ ਹੈ। ਹੁਣ ਆਹ ਬੂਟਾ ਇਕੱਲਾ ਹੀ ਉੱਗਿਆ, ਕੋਈ ਕਿਵੇਂ ਉੱਗਿਆ। ਇੱਕ ਤਾਂ ਆਪਾਂ ਨੂੰ ਇਹ ਤੋਂ ਇਹ ਪਤਾ ਲੱਗ ਜਾਂਦਾ ਕੋਈ ਲੇਟ ਉੱਗਦਾ, ਕਿਉਂਕਿ ਉਰੇ ਪਾਣੀ ਦੀ ਵਰਤੋਂ ਉਸ ਤਰ੍ਹਾਂ ਨਹੀਂ ਕੀਤੀ ਜਾਂਦੀ ਬੇਹਿਸਾਬੀ। ਹੁਣ ਇਹਦੇ ਵਿੱਚ ਬਹੁਤ ਬੂਟੇ ਜ਼ਿਆਦਾ ਉੱਚੇ ਵੀ ਹੋ ਗਏ, ਕੁਛ ਹਾਲੇ ਧਰਤੀ ਚੋਂ ਬਾਹਰ ਨੇ। ਮਤਲਬ ਇਹ ਨਹੀਂ ਹੈਗਾ ਵੀ ਕੋਈ ਬੂਟਾ ਉੱਗਿਆ ਨਹੀਂ, ਤਾਂ ਮਤਲਬ ਜਿਹੜੀ ਉਹ ਕਹਿੰਦੇ ਆ ਵੀ ਧਰਤੀ ਦੇ ਪੱਧਰ ਜਗ੍ਹਾ ਲਾਇਆ ਪੌਦਾ ਗਲ ਜਾਂਦਾ, ਉਸ ਤਰ੍ਹਾਂ ਦੀ ਸਮੱਸਿਆ ਨਹੀਂ ਆਈ। ਤੇ ਆਹ ਦੇਖੋ, ਹੁਣ ਜੇ ਆਪਾਂ ਕਣਕ ਦੀ ਗੱਲ ਕੀਤੀ ਸੀ, ਆਹ ਕਣਕ ਇਹਨੂੰ ਆਹ ਬਰਸੀਨ ਵੀ ਨਾਲ ਉੱਗ ਰਿਹਾ, ਜਦੋਂ ਕਿ ਆਪਾਂ ਦੂਜੀ ਖੇਤੀ ਜੇ ਬਰਸੀਨ ਉਗਾਉਣਾ ਹੋਵੇ ਤਾਂ ਆਪਾਂ ਨੂੰ ਬਰਸੀਨ ਬੀਜ ਕੇ ਪਾਣੀ ਲਾਉਣਾ ਪੈਂਦਾ। ਧਰਤੀ ਵਿੱਚੋਂ ਬਰਸੀਨ ਦੇ ਬਾਹਰ ਆਉਣ ਦੇ ਚਾਂਸ ਬਹੁਤ ਘੱਟ ਹੁੰਦੇ ਨੇ। ਆਹ ਦੇਖੋ, ਹੁਣ ਜੇ ਆਪਾਂ ਬਰੀਕੀ ਨਾਲ ਦੇਖੀਏ, ਆਹ ਜਿਹੜੇ ਪੌਦੇ ਨੇ ਬਰਸੀਨ ਦੇ ਨੇ। ਬਰਸੀਨ ਦਾ ਇੱਥੇ ਜਿਹੜਾ ਮੇਨ ਕੰਮ ਆ ਕਣਕ ਦੇ ਵਿੱਚ ਹਵਾ ਚੋਂ ਲੈ ਕੇ ਨਾਈਟ੍ਰੋਜਨ ਦੇਣ ਦਾ ਹੈ। ਇਹ ਕੁਝ ਪੌਦੇ ਹਵਾ ਚੋਂ ਲਗਾਤਾਰ ਨਾਈਟ੍ਰੋਜਨ ਲੈ ਸਕਦੇ ਨੇ ਤੇ ਲਗਾਤਾਰ ਹੀ ਛੱਡ ਸਕਦੇ ਨੇ। ਬਰਸੀਨ ਉਹਨਾਂ ਵਿੱਚੋਂ ਇੱਕ ਹੈ। ਹੁਣ ਇਹਨਾਂ ਪੌਦਿਆਂ ਨੂੰ, ਆਹ ਬਰਸੀਨ ਦੇ ਪੌਦੇ ਹੁਣ ਸਾਫ਼ ਪਤਾ ਲੱਗਣ ਲੱਗ ਗਿਆ। ਤੇ ਇਸ ਤਰ੍ਹਾਂ ਇਹਨਾਂ ਲਾਈਨਾਂ ਦੇ ਵਿੱਚ ਆਪਾਂ ਜੇ ਦੂਰ ਤੱਕ ਦੇਖੀਏ ਤਾਂ ਇਹ ਆਲੂ ਮੂਲੀ ਦੀ ਲਾਈਨ ਹੋ ਗਈ। ਮੂਲੀ ਜਦ ਪੱਟਾਂਗੇ ਤਾਂ ਵੱਟ ਨੂੰ ਪੋਲੀ ਕਰੂਗੀ ਹੇਠਾਂ। ਤੇ ਆਹ ਦੇਖੋ, ਇਹ ਆਪਾਂ ਨੇ ਉਰੇ ਹੁਣ ਗਡਾਈ ਕਰ ਲਈ ਆ, ਧਰਤੀ ਪੋਲੀ ਆ ਤੇ ਗੱਭੇ ਆਪਾਂ ਉਸ ਤਰ੍ਹਾਂ ਵੱਟ ਪਾਉਂਦੇ ਜਾਵਾਂਗੇ ਜਾਂ ਨਾ ਵੀ ਪਾਵਾਂਗੇ, ਦੇਖਾਂਗੇ ਵੀ ਆਲੂ ਕਿਵੇਂ ਬਾਹਰ ਨੂੰ, ਜਦ ਆਲੂ ਬਾਹਰ ਆਊ ਤਾਂ ਉਸ ਸਮੇਂ ਆਪਾਂ ਮਤਲਬ ਇਹਨੂੰ ਮਿੱਟੀ ਵੀ ਲਾ ਸਕਦੇ ਹਾਂ। ਇਹ ਜਿਹੜਾ ਆਲੂ ਆ, ਇਹ ਹੁਣ ਕੋਰਾ ਠੰਡ ਦੇ ਵਿੱਚ ਇਹਦੇ ਕੀ ਅਸਰ ਹੁੰਦਾ ਕੋਰੇ ਦਾ, ਉਸ ਤਰ੍ਹਾਂ ਆਪਾਂ ਦੇਖਣਾ, ਕਿਉਂਕਿ ਪਿਛਲੇ ਸਾਲ ਜਿਹੜਾ ਆਲੂ ਲਾਇਆ ਸੀ, ਉਹ ਵੀ ਪਸੇਤਾ ਲਾ ਕੇ ਦੇਖਿਆ ਸੀ ਵੀ ਕੋਰੇ ਦਾ, ਪਰ ਉਹ 'ਤੇ ਅਸਰ ਨਹੀਂ ਹੋਇਆ ਸੀ। ਉਹ 'ਤੇ ਮਲਚਿੰਗ ਵੀ ਕੀਤੀ ਗਈ ਸੀ ਤੇ ਉਹ ਟੋਏ 'ਚ ਬੀਜਿਆ ਗਿਆ ਸੀ। ਹੁਣ ਕਈ ਆਲੂਆਂ ਦਾ ਫਰਕ ਹੁੰਦਾ, ਦੇਖੋ ਇਹਦੇ ਥੱਲੋਂ ਕਿੰਨੇ ਉੱਗ ਰਹੇ ਨੇ ਪੱਧਰ ਜਗ੍ਹਾ। ਤੇ ਇਸ ਲਾਈਨ ਦੇ ਵਿੱਚ ਇਕੱਲਾ ਹੀ ਆਲੂ ਲਾਏ ਗਏ ਨੇ, ਹੋਰ ਨਹੀਂ, ਰਲਵੀਂ ਫਸਲ ਲਾਈ ਗਈ। ਤੇ ਜਿਹੜੀ ਇਹ ਕਣਕ ਹੈ, ਬਾਂਸੀ ਗੋਲਡ ਹੈ। ਤੇ ਇਹਦਾ ਦੇਖਦੇ ਹਾਂ ਵੀ ਘੱਟ ਮਿਹਨਤ ਨਾਲ, ਘੱਟ ਖਰਚ ਕਰਕੇ ਅਸੀਂ ਇਹਨੂੰ ਕਿਵੇਂ ਉਗਾ ਸਕਦੇ ਹਾਂ, ਕਿਵੇਂ ਤੋਂ ਸਾਂਭ ਸਕਦੇ ਹਾਂ। ਤੇ ਮੂਲੀਆਂ ਵੱਧ ਤਾਂ ਲਾਈਆਂ ਨੇ, ਪੰਛੀ ਜ਼ਿਆਦਾ ਨੇ, ਵੀ ਇਹ ਕਿਤੇ ਜੰਮਣ ਘੱਟ ਜਾਂ ਉਸ ਤਰ੍ਹਾਂ ਦੀ ਸਮੱਸਿਆ ਨਾ ਆ ਜਾਵੇ, ਕਿਉਂ ਜੇ ਹੁਣ ਆਪਾਂ ਪੱਧਰ ਧਰਤੀ ਚੀਜ਼ ਉਗਾਉਂਦੇ ਹਾਂ ਤਾਂ ਮੂਲੀ ਵੀ ਵੱਟ ਤੇ ਲਾ ਕੇ ਉਹਨੂੰ ਪਾਣੀ ਲੱਗ ਜਾਂਦਾ ਤਾਂ ਉੱਗਦੀ ਆ, ਪਰ Kudrati kheti 'ਚ ਦੇਖ ਰਹੇ ਹਾਂ ਤਾਂ ਕੀ ਰਿਜ਼ਲਟ ਆਉਂਦਾ। ਸੋ ਉਸ ਤਰ੍ਹਾਂ ਇਹ ਕੋਸ਼ਿਸ਼ ਕੀਤੀ ਜਾਂਦੀ ਆ ਵੀ ਆਪਾਂ ਘੱਟ ਤੋਂ ਘੱਟ ਪਾਣੀ ਨਾਲ ਕਿਵੇਂ ਫਸਲਾਂ ਉਗਾ ਸਕਦੇ ਹਾਂ, ਕਿਵੇਂ ਉਹਨੂੰ ਸਮਝ ਸਕਦੇ ਹਾਂ। ਤੇ ਜਿਵੇਂ ਹੁਣ ਆਪਣੇ ਆਹ ਇਸ ਏਰੀਏ ਦੇ ਵਿੱਚ ਆਪਾਂ ਨੇ ਇੱਕ ਆਹ ਗੰਨੇ ਦੇ ਬਾਰੇ ਗੱਲਬਾਤ ਕਰਦੇ ਹਾਂ। ਇਹ ਮਹਾਰਾਸ਼ਟਰ ਦਾ ਪੋਨਾ ਹੈ ਜੀ, ਪੋਨਾ ਗੰਨਾ। ਆਪਾਂ ਨੇ ਇਸ ਏਰੀਏ ਦੇ ਵਿੱਚ ਆ, ਜਿੱਥੇ ਆਪਣੇ ਆਹ ਏਰੀਏ 'ਚ ਪਾਲਕ ਖੜੀ ਆ ਵੀ ਜੰਗਲ ਤਰੀਕੇ ਹੀ ਆ। ਇੱਥੇ ਆਪਾਂ ਨੇ ਸਾਰੇ ਏਰੀਏ ਦੇ ਵਿੱਚ ਗੰਨਾ ਬੀਜਿਆ ਸੀ 4-4 ਫੁੱਟ ਦੇ ਫਾਸਲੇ ਨਾਲ। ਪਰ ਇਸ ਏਰੀਏ ਵਿੱਚ ਆਪਣੇ ਤਕਰੀਬਨ ਆਹ 1, 2, 3, 4, 5, 5, 6, 7, 8, ਅੱਠ ਜਗ੍ਹਾ ਗੰਨਾ ਉੱਗਿਆ ਤੇ ਉਹਨੇ ਸੋਕਾ ਝੱਲਿਆ। ਸੋਕਾ ਝੱਲ ਕੇ ਉਹ ਬਾਰਸਾਂ ਦੇ ਵਿੱਚ ਉੱਗਿਆ। ਬਾਕੀ ਜਿੰਨਾ ਗੰਨਾ ਸੀਗਾ ਬਾਹਰਲਾ ਬੀਜ ਤੀ, ਉਹ ਸਾਰਾ ਮਿੱਟੀ 'ਚ ਉੱਗਿਆ ਹੀ ਨਹੀਂਗਾ। ਪਰ ਜਿਹੜਾ ਉੱਗਿਆ ਤਾਂ ਕਿਉਂ ਉੱਗਿਆ? ਇਹਦਾ ਮਤਲਬ ਸਾਡੀ ਧਰਤੀ ਨਾਲ ਮਿਲ ਜੁਲ ਗਿਆ ਤੇ ਉਹ ਉੱਗਿਆ ਆ। ਹੁਣ ਇਹ ਤੋਂ ਜਿਹੜਾ ਬੀਜ ਬਣਾਵਾਂਗੇ, ਉਹ ਸੋਕਾ ਝੱਲਣ ਦੀ ਤਾਕਤ ਵੀ ਰੱਖੂਗਾ। ਜਿਵੇਂ ਆ ਸਾਰੇ ਆਪਾਂ ਏਰੀਏ ਦੇ ਵਿੱਚ ਮਤਲਬ 8-10 ਬੂਟੇ ਤਿਆਰ ਹੋਏ ਨੇ, ਪਰ ਜਿਹੜਾ ਇਹ ਗੰਨਾ ਇੱਕ ਪੌਨਾ ਕਿਸਮ ਹੈ, ਇੱਕ ਦੇਸੀ ਹੈ, ਇੱਕ ਮਹਾਰਾਸ਼ਟਰ ਦੀ ਆ। ਤੇ ਇਹ ਤੋਂ ਹੁਣ ਆਪਾਂ ਅੱਗੇ ਜਦੋਂ ਵਧਾਵਾਂਗੇ ਬੀਜ, ਤਾਂ ਸੋਕਾ ਝੱਲਣ ਦਾ, ਬਿਮਾਰੀ ਨਾਲ ਝੱਲਣ ਦਾ ਉਹਦੇ ਕੋਲ ਆਪਣਾ ਸਿਸਟਮ ਹੋਊਗਾ।
ਜਿਵੇਂ ਆਹ ਦੇਖੋ ਇਹਦਾ, ਕਿਉਂਕਿ ਸੇਵਾ ਸੰਭਾਲ ਕੀਤੀ ਨਹੀਂ ਹੈਗੀ ਤਾਂ ਵੀ ਇਹ ਇੰਨਾ ਵਧੀਆ ਹੋਇਆ। ਜਦ ਇਹਦੀ ਸੇਵਾ ਸੰਭਾਲ ਕਰਾਂਗੇ ਪੂਰਾ ਐਨ, ਤਾਂ ਇਹਦਾ ਰਿਜ਼ਲਟ ਵੱਖਰਾ ਹੋਊਗਾ। ਪਰ ਜਾਣੀ ਲੱਗਦਾ ਵੀ ਇੱਕ ਵਧੀਆ ਕਿਸਮ ਸਾਬਤ ਹੋਊ, ਕਿਉਂਕਿ ਇਹਦੀ ਜਿਹੜੀ ਪੋਰੀ ਦੀ ਸਫਾਈ ਆ ਆਪਣੇ ਦੂਜੇ ਦੇਸੀ ਗੰਨਿਆਂ ਵਾਂਗੇ ਬਹੁਤ ਵਧੀਆ। ਤੇ ਖਾਸ ਗੱਲ ਆ ਵੀ ਜਿਹੜਾ ਪੋਨਾ ਕਿਸਮ ਆ, ਪੰਜਾਬ ਦੇ ਵਿੱਚ ਮੋਟਾ ਨਹੀਂ ਸੀ ਹੁੰਦਾ, ਉਹ ਬਰੀਕ ਕਿਸਮ ਹੁੰਦੀ, ਪੌਂਡਾ ਗੰਨਾ ਵੀ ਕਹਿ ਦਿੰਦੇ ਸੀਗੇ, ਪਰ ਇਹ ਦੂਜੇ ਗੰਨੇ ਜਿੰਨੇ ਮੋਟੇ ਨੇ। ਬਾਕੀ ਦੇ ਰਿਜ਼ਲਟ ਤੋਂ ਪਤਾ ਲੱਗ ਜਾਣੀ ਇਹ ਆ ਵੀ ਆਪਾਂ ਉਹ ਉਸ ਤਰ੍ਹਾਂ ਕੰਮ ਕਰ ਸਕਦੇ ਹਾਂ ਵੀ ਇਹ ਸੋਕਾ ਝੱਲਣ ਵਾਲੇ ਪੌਦੇ ਕਿਵੇਂ ਤਿਆਰ ਹੋ ਸਕਦੇ ਨੇ ਘੱਟ ਖਰਚੇ ਨਾਲ। ਜਿਵੇਂ ਹੁਣ ਆਪਾਂ ਨੇ ਉਰੇ ਪਾਲਕ ਬੀਜੀ ਸੀਗੀ, ਪਰ ਇਹਦੇ ਵਿੱਚ ਤੁਸੀਂ ਆਹ ਬਰਸੀਨ ਵੀ ਦੇਖ ਸਕਦੇ ਹੋ। ਜਿਹੜਾ ਇਹ ਬਰਸੀਨ ਹੈ, ਇੱਥੇ ਵੀ ਇਹਦਾ ਕੰਮ ਨਾਈਟ੍ਰੋਜਨ ਦੇਣ ਦਾ ਹੀ ਆ। ਕੱਖ ਵੀ ਨੇ ਕੋਈ ਜਾਣੀ ਉਹ ਜੰਗਲ ਦਾ ਸਿਸਟਮ ਲੱਭ ਲੱਭ ਕੇ ਖੇਤੀ ਵਿੱਚ ਆਪਾਂ ਕੀ ਕਰ ਸਕਦੇ ਹਾਂ। ਹੁਣ ਜਿਹੜੀ ਇਹ ਪਾਲਕ ਖੜੀ ਆ, ਇਹ ਦੇਸੀ ਆ, ਇਹਦਾ ਆਪਾਂ ਬੀਜ ਤਿਆਰ ਹੋਊਗਾ, ਪਰ ਨਾਲ ਤੁਹਾਨੂੰ ਬਰਸੀਨ ਦੇ ਪੌਦੇ ਵੀ ਮਿਲਣਗੇ। ਬਾਕੀ ਘਾਹ ਨਦੀਨ ਵੀ ਉੱਕਣੇ ਨੇ। ਤੇ ਇਸ ਤੋਂ ਬਾਅਦ ਜਿਹੜਾ ਇਹਦਾ ਬੀਜ ਤਿਆਰ ਹੋਊ, ਉਹ ਵੀ ਇੱਕ ਜੰਗਲ ਸਿਸਟਮ ਵਾਂਗੇ ਹੋ ਰਿਹਾ। ਸੋ ਇਸ ਤਰ੍ਹਾਂ Kudrati kheti ਵਿੱਚ ਆਪਾਂ ਬਹੁਤ ਕੁਝ ਸਿੱਖ ਸਕਦੇ ਹਾਂ, ਸਮਝ ਸਕਦੇ ਹਾਂ, ਪਰ kissan ਨੂੰ ਆਪਣੇ ਖੇਤ ਨੂੰ ਆਪਣੀ ਯੂਨੀਵਰਸਿਟੀ ਬਣਾਉਣਾ ਪਊਗਾ, ਉਹ ਤੋਂ ਸਿੱਖਣਾ ਪਊ, ਸਮਝਣਾ ਪਊ। ਸੋ ਇਸ ਤਰ੍ਹਾਂ ਕੋਸ਼ਿਸ਼ ਕਰਦੇ ਵੀ ਅਸੀਂ ਵੱਧ ਤੋਂ ਵੱਧ ਸਿੱਖੀਏ, ਨਦੀਨਾਂ ਤੋਂ ਅਸੀਂ ਨਾ ਡਰੀਏ। ਜਿਹੜਾ ਇਹ ਲੱਗਦਾ ਵੀ ਨਦੀਨ ਸਾਡੇ ਦੁਸ਼ਮਣ ਨੇ, ਤਾਂ ਉਹ ਵਹਿਮ ਨੂੰ ਕੱਢ ਕੇ ਦੇਖੀਏ ਵੀ ਕੀ ਰਿਜ਼ਲਟ ਆਉਂਦਾ। ਸੋ ਇਸ ਤਰ੍ਹਾਂ Kudrati kheti 'ਚ ਕੋਸ਼ਿਸ਼ ਕਰ ਰਹੇ ਹਾਂ ਅਲੱਗ-ਅਲੱਗ ਤਰੀਕੇ ਨਾਲ ਲੱਭਣ ਦੀ, ਸਮਝਣ ਦੀ। ਸੋ ਦੇਖ ਰਹੇ ਹਾਂ ਹੁਣ ਕੀ ਰਿਜ਼ਲਟ ਆਉਂਦਾ। ਸੋ ਇਹ ਪੋਨੇ ਤੋਂ ਜਿਹੜਾ ਬੀਜ ਤਿਆਰ ਕਰਾਂਗੇ, ਬਿਲਕੁਲ ਦੇਸੀ ਕਿਸਮ ਦਾ ਹੋਊਗਾ। ਭਾਵੇਂ ਇਹ ਜਿੰਨਾ ਬੀਜ ਲੱਗਿਆ ਤੀ ਉਦੋਂ ਬਹੁਤ ਘੱਟ ਫੀਸਦੀ ਆਪਣੇ ਕੋਲ ਬੀਜ ਪ੍ਰਾਪਤ ਹੋਊਗਾ, ਪਰ ਜਿਹੜਾ ਇਹ ਤੋਂ ਬੀਜ ਤਿਆਰ ਹੋਇਆ ਉਹ ਗੰਨੇ ਦਾ ਸੋਕਾ ਝੱਲਣ ਵਾਲਾ ਬੀਜ ਲੱਭ ਲਿਆ। ਸੋ ਆਪਣੇ ਕੋਲ ਸੋਕਾ ਝੱਲਣ ਵਾਲੇ ਬੀਜ ਜਿੰਨੇ ਵੱਧ ਹੋਣਗੇ, ਉਨਾ ਆਪਣੀ ਖੇਤੀ ਨੂੰ ਲਾਭ ਹੋਊਗਾ, ਕਿਉਂਕਿ ਆਉਣ ਵਾਲਾ ਸਮਾਂ ਧਰਤੀ ਵਿੱਚੋਂ ਜਿੰਨਾ ਪਾਣੀ ਸਪੀਡ 'ਤੇ ਨਿਕਲ ਰਿਹਾ, ਉਨੀ ਸਪੀਡ 'ਤੇ ਪਾਣੀ ਧਰਤੀ 'ਚ ਜਾ ਨਹੀਂ ਰਿਹਾ। ਸੋ ਆਪਾਂ ਨੂੰ ਉਹ ਗੱਲ ਨੂੰ ਸਮਝਣਾ ਪੈਣਾ, ਵਿਚਾਰਨਾ ਪੈਣਾ ਵੀ ਅਸੀਂ ਉਹ ਕੁਛ Kudrati kheti ਨੂੰ ਸਮਝੀਏ, ਜਿਹਦੇ ਨਾਲ ਅਸੀਂ ਆਪਣੀਆਂ ਫਸਲਾਂ ਵੀ ਵਧੀਆ ਕਰ ਸਕੀਏ, ਖਰਚੇ ਘਟਾ ਸਕੀਏ ਤੇ ਇੱਕ ਖੁਰਾਕੀ ਤੱਤਾਂ ਨਾਲ ਭਰਪੂਰ ਫਸਲ ਪੈਦਾ ਕਰਨਾ ਸਿੱਖ ਸਕੀਏ। ਸੋ ਉਸ ਤਰ੍ਹਾਂ ਕੋਸ਼ਿਸ਼ ਕਰ ਰਹੇ ਹਾਂ। ਸੋ ਸਾਰਿਆਂ ਦਾ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।